ਇੰਨਾ ਔਖੇ ਸਾਹਮਣੇ ਠੰਡ ਦੇ ਵਿੱਚ ਰਹਿਣ ਡਏ, ਇਹਨੇ ਬਿਮਾਰ ਹੋ ਗਏ ਅੰਦਰ ਰਹਿ ਰਹਿ ਕੇ।
ਜੋ ਤੁਸੀਂ ਵੇਖ ਸਕਦੇ ਜੀ, ਆਂਟੀ ਜੀ ਜਿਹੜੇ ਨਾ, ਆਂਟੀ ਜੀ ਵੱਲ ਵੇਖ ਕੇ ਰੋਣਾ ਆ ਜਾਂਦਾ ਵਾ, ਆਂਟੀ ਵੀ ਰੋਣ ਡਿਆ ਪਏ ਆ ਤੇ ਕਿਉਂਕਿ ਆਂਟੀ ਦਾ ਘਰ ਬਾਰ ਜਿਹੜਾ ਨਹੀਂ ਹੈਗਾ। ਤੇ ਆਹ ਤੁਸੀਂ ਸਾਹਮਣੇ ਵੇਖ ਸਕਦੇ, ਇੱਥੇ ਆਂਟੀ ਸੌਂਦੇ ਆ ਸਾਹਮਣੇ ਹੀ। ਤੇ ਆਹ ਤਰਪਾਲ ਉੱਪਰਲੀ ਸਾਈਡ ਤੇ ਕਰ ਲੈਂਦੇ ਆ, ਬਿਸਤਰਾ ਵੀ ਇਹਨਾਂ ਦਾ ਮਗਰਲੀ ਸਾਈਡ ਤੇ ਪਿਆ ਰਿਹਾ, ਛੋਟਾ ਜਿਹਾ ਨਾਲ ਬੱਚਾ ਇਹਨਾਂ ਦਾ। ਤੇ ਆਂਟੀ ਜੀ, ਆਪਣਾ ਘਰ ਹੈਗਾ ਵਾ?
ਨਹੀਂ ਵੀਰ ਜੀ।
ਤੇ ਸੌਂਦੇ ਕਿੱਥੇ ਜੇ?
ਆਵੇ।
ਅੱਛਾ, ਇੱਥੇ ਸੌਂਦੇ ਜਾਂ ਟੇਬਲ ਤੇ?
ਹਾਂ ਹਾਂਜੀ।
ਤੇ ਆਂਟੀ ਜੀ, ਹੁਣ ਤਾਂ ਠੰਡ ਵੀ ਬਹੁਤ ਆ।
ਬਹੁਤ ਹੀ ਜ਼ਿਆਦਾ ਵੀਰ ਜੀ ਠੰਡ ਹੁੰਦੀ ਜਾਂਦੀ ਆ।
ਤੇ ਠੰਡ ਦੇ ਵਿੱਚ ਇਸ ਤਰ੍ਹਾਂ ਹੀ ਅਜੇ ਠੰਡ ਤੇ ਸ਼ੁਰੂ ਹੋਣੀ ਹੈ, ਅਜੇ ਠੰਡ ਤੇ ਆਈ ਨਹੀਂ ਹੈ ਨਾ।
ਇੱਦਾਂ ਹੀ ਵੀਰ ਜੀ, ਕੀ ਕਰੀਏ ਫਿਰ। ਅਸੀਂ ਇੱਥੇ ਕੀ ਜ਼ਿਆਦਾ ਪਤਾ ਇੱਦਾਂ ਕਰਕੇ ਸੌ ਜਾਂਦੇ, ਕੀ ਕਰੀਏ ਫਿਰ ਰਾਤ ਨੂੰ ਆਵੇ ਤਰਪਾਲ ਪਾਈ ਦੀ।
ਠੀਕ ਆ। ਅੱਛਾ, ਉਹ ਤਰਪਾਲ ਜਿਹੜੀ ਉੱਪਰ ਕਰ ਲੈਂਦੇ ਜੇ, ਇੱਥੇ ਸੌਂਦੇ ਜੇ ਫਿਰ?
ਹਾਂ, ਇੱਥੇ ਸੌਂ ਲੈਂਦੇ ਹਾਂ।
ਤੇ ਕੰਮ ਜਿਹੜਾ ਆਪਣਾ ਨਹੀਂ ਚੱਲਦਾ ਪਿਆ ਨਾ ਜ਼ਿਆਦਾ।
ਨਹੀਂ ਚੱਲਦਾ।
ਤੇ ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਂਟੀ ਜੀ, ਕੀ ਹਾਲ ਚਾਲ ਜੇ?
ਹਾਂ, ਵਧੀਆ ਵੀਰ ਜੀ।
ਠੀਕ ਠਾਕ ਜੇ? ਤੇ ਆਂਟੀ ਜੀ, ਇਹ ਕੌਣ ਹੈ ਨਾਲ ਤੁਹਾਡੇ?
ਹਾਂਜੀ। ਇਹ ਮੇਰਾ ਬੇਟਾ ਜੀ।
ਇਹ ਬੇਟਾ ਵਾ?
ਹਾਂਜੀ।
ਇਹਦੀ ਕਿੰਨੀ ਉਮਰ ਜੇ? ਤੇਰਾਂ ਸਾਲ ਉਮਰ ਆ।
ਤੇਰਾਂ ਸਾਲ।
ਤੇ ਆਂਟੀ ਜੀ, ਕਿਵੇਂ ਕੰਮ ਤੁਹਾਡਾ ਇੱਥੇ ਚੱਲਦਾ ਪਿਆ?
ਕੰਮ ਤਾਂ ਇਸ ਤਰ੍ਹਾਂ ਮਾੜਾ ਮੋਟਾ ਵੀਰ ਜੀ, ਬੜਾ ਕੰਮ ਨਹੀਂ ਚੱਲਦਾ ਪਿਆ।
ਅੱਛਾ, ਬਹੁਤਾ ਕੰਮ ਨਹੀਂ ਜੀ ਚੱਲਦਾ ਪਿਆ?
ਨਹੀਂ ਜੀ।
ਠੀਕ ਆ। ਤੇ ਆਂਟੀ, ਇੱਥੇ ਕੀ ਕੀ ਵੇਚਦੇ ਜੇ ਇੱਥੇ ਤੁਸੀਂ?
ਆਪਾਂ ਆਲੂ ਵਾਲਾ ਪਰੌਂਠਾ, ਮੈਗੀ ਆ, ਸਾਗ ਹੈ। ਸਾਗ ਮੈਂ ਤਾਂ ਨਹੀਂ ਬਣਾਇਆ ਜੀ, ਮੈਂ ਬਿਮਾਰ ਹਾਂ, ਬੁਖਾਰ ਜਿਹਾ ਚੜਿਆ ਸੀ, ਸਾਗ ਨਹੀਂ ਮੇਰੇ ਤੋਂ ਅੱਜ ਬਣਿਆ। ਉਹਦਾ ਆਪਾਂ ਸਾਗ ਡੇਲੀ ਬਣਾਈਦਾ ਵਾ, ਸਾਗ ਮੱਕੀ ਰੋਟੀ ਹੁੰਦੀ ਆ।
ਠੀਕ ਆ। ਤੇ ਆਂਟੀ ਜੀ, ਕੰਮ ਇੱਥੇ ਢਿੱਲਾ ਹੀ ਚੱਲਣ ਡਿਆ ਜੇ?
ਢਿੱਲਾ ਚੱਲਣ ਡਿਆ ਵੀਰ ਜੀ।
ਤੇ ਆਂਟੀ, ਲੋਕ ਤੇ ਆਂਦੇ ਵੀ ਪੰਜਾਬੀ ਲੋਕ ਇੱਥੇ ਕੰਮ ਨਹੀਂ ਕਰਦੇ ਆਪਣੇ ਪੰਜਾਬ ਦੇ ਵਿੱਚ, ਤੇ ਤੁਸੀਂ ਤੇ ਇੱਥੇ ਪੰਜਾਬ ਦੇ ਵਿੱਚ ਕੰਮ ਵੀ ਕਰਨ ਡੇ ਜੇ, ਤੇ ਫੇਰ ਵੀ ਤੁਹਾਡੀ ਸਪੋਰਟ ਨਹੀਂ ਆਉਂਦੀ।
ਹਾਂਜੀ। ਉਹੋ ਤੇ ਗੱਲ ਹੈ ਨਾ, ਲੋਕੀ ਸਪੋਰਟ ਨਹੀਂ ਆਉਂਦੇ ਤੇ ਲੋਕੀ ਬਾਹਰ ਤੁਰੇ ਜਾਂਦੇ ਆ, ਤੇ ਲੋਕੀ ਇੰਨਾ ਨਹੀਂ ਆਂਦੇ ਵੀ ਚੱਲ ਗਰੀਬ ਦੀ ਮਦਦ ਕੋਈ ਕਰ ਲਵੇ।
ਆ ਜੇ ਹੁਣ ਤੁਸੀਂ ਇੱਥੇ ਆਪਣਾ ਕੰਮ ਸ਼ੁਰੂ ਕੀਤਾ ਜੇ, ਮਿਹਨਤ ਕਰਨ ਡੇ ਜੇ, ਤੇ ਤੁਹਾਡੀ ਤੇ ਸਪੋਰਟ ਪੰਜਾਬੀਆਂ ਨੂੰ ਕਰਨੀ ਚਾਹੀਦੀ ਆ।
ਹਾਂ ਹਾਂ। ਉਹ ਤੇ ਗੱਲ ਹੈ ਨਾ, ਕੋਈ ਕਰਦਾ।
ਆਪ ਇਹ ਨਹੀਂ ਆਂਦੇ ਵੀ ਤੁਹਾਨੂੰ ਪੈਸੇ ਦੇ ਕੇ ਜਾਓ, ਆਪਾਂ ਇਹ ਆਂਦੇ ਵੀ ਤੁਹਾਡੇ ਕੋਲ ਆ ਕੇ ਕੋਈ ਚੀਜ਼ ਖਾਓ,
ਆਏ ਇਹਨੇ ਵੀ ਚੱਲ ਚੀਜ਼ ਖਾਵੇ, ਅਸੀਂ ਆਹ ਸਾਡਾ ਇਹਨਾਂ ਦਾ ਥੋੜਾ ਬਹੁਤਾ ਚੱਲ ਗੁਜ਼ਾਰਾ ਗੁਜ਼ਾਰਾ।
ਵੀ ਆਪਣਾ ਗੁਜ਼ਾਰਾ ਵਜ਼ਾਰਾ ਚੱਲੀ ਜਾਵੇ ਹਨਾ, ਘਰ ਦਾ ਰੈਂਟ।
ਅਸੀਂ ਇਹ ਨਹੀਂ ਆਂਦੇ ਵੀ ਸਾਨੂੰ ਕੁਝ ਦੇ ਕੇ ਜਾਵੇ, ਅਸੀਂ ਇਹ ਨਹੀਂ ਸੋਚਦੇ, ਅਸੀਂ ਆਪਣੇ ਹੱਥਾਂ ਦੀ ਮਿਹਨਤ ਕਰਕੇ ਖਾਈਏ।
ਅੱਛਾ, ਤੇ ਆਂਟੀ, ਜਿਹੜਾ ਬੇਟਾ ਸਕੂਲੇ ਨਹੀਂ ਜਾਂਦਾ?
ਜਾਂਦਾ ਵੀਰ ਜੀ।
ਤੇ ਸਕੂਲ ਤੋਂ ਆ ਕੇ ਤੁਹਾਡੇ ਨਾਲ ਕੰਮ ਕਰਾਉਂਦਾ ਏ?
ਹਾਂਜੀ ਹਾਂਜੀ।
ਅੱਜ ਤੇ ਛੁੱਟੀ ਹੋਣੀ ਹੈ ਨਾ ਅੱਜ। ਲੋ ਜੀ ਅੰਮ੍ਰਿਤਸਰ ਵਾਲਿਓ, ਆਂਟੀ ਨਾਲ ਤੁਹਾਡੀ ਗੱਲਬਾਤ ਅਸੀਂ ਸਾਰੀ ਕਰਵਾ ਦਿੱਤੀ ਹੈ। ਜੇ ਕਿਸੇ ਪੰਜਾਬੀ ਨੇ ਆਪਣਾ, ਪੰਜਾਬੀ ਭੈਣ ਨੇ ਇੰਨੀ ਮਿਹਨਤ ਨਾਲ ਇੱਥੇ ਆਪਣਾ ਕੰਮ ਖੋਲ੍ਹਿਆ ਤੇ ਨਾਲ ਇਹਨਾਂ ਦੇ ਛੋਟਾ ਜਿਹਾ ਬੱਚਾ ਹੁੰਦਾ, ਤੁਸੀਂ ਵੇਖ ਸਕਦੇ ਜੇ। ਜੇ ਇਹਨਾਂ ਨੇ ਆਪਣਾ ਕੰਮ ਖੋਲ੍ਹਿਆ ਤੇ ਇਹਨਾਂ ਦੀ ਸਪੋਰਟ ਜ਼ਰੂਰ ਕਰੋ। ਤੁਸੀਂ ਕਮੈਂਟਾਂ ਦੇ ਵਿੱਚ ਕਹਿੰਦੇ ਜੇ ਨਾ ਪੰਜਾਬੀ ਬਾਹਰ ਭੱਜੇ ਜਾਂਦੇ, ਬਾਹਰ ਭੱਜੇ ਜਾਂਦੇ, ਜੇ ਇੱਥੇ ਪੰਜਾਬੀ ਨੇ ਕਿਸੇ ਨੇ ਕੰਮ ਸ਼ੁਰੂ ਕੀਤਾ ਵਾ ਤੇ ਤੁਸੀਂ ਇਹਨਾਂ ਦੀ ਸਪੋਰਟ ਕਿਉਂ ਨਹੀਂ ਕਰਦੇ? ਇਹ ਆਂਟੀ ਜੀ, ਆਂਟੀ ਜੀ, ਜੇ ਕਿਸੇ ਨੇ ਤੁਹਾਡੇ ਕੋਲ ਆਉਣਾ ਇੱਥੇ ਤੇ ਆਪਣੇ,
ਇੱਥੋਂ ਆਵੇ ਰਾਜ ਦਰਬਾਰ ਸਾਹਮਣੇ ਰੇਹੜੀ ਲੱਗਦੀ ਆਪਣੀ।
ਅੱਛਾ, ਇਹ ਦਰਬਾਰ ਸਾਹਿਬ ਦੇ ਬੈਕ ਸਾਈਡ ਤੇ ਜੇ ਲੰਗਰ ਹਾਲ ਦੇ ਲਾਗੇ, ਦੋ ਨੰਬਰ ਗੇਟ ਦੇ ਕੋਲ।
ਹਾਂ, ਲੰਗਰ ਹਾਲ ਦੇ ਲਾਗੇ, ਦੋ ਨੰਬਰ ਤੇ।
ਲੋ ਜੀ ਆਂਟੀ ਜੀ ਦੋ ਨੰਬਰ ਦੇ ਗੇਟ ਦੇ ਕੋਲ ਹੁੰਦੇ ਨੇ, ਦਰਬਾਰ ਸਾਹਿਬ ਦੇ ਲੰਗਰ ਹਾਲ ਦੇ ਬਿਲਕੁਲ ਲਾਗੇ। ਤੇ ਆਂਟੀ ਜੀ, ਨੰਬਰ ਕੀ ਆਪਣਾ? ਨੰਬਰ ਆਪਣਾ ਹੀ ਜੇ?
ਆਵੇ ਨੰਬਰ, ਹਾਂਜੀ, ਇਹ ਨੰਬਰ ਆਪਣਾ ਹੀ ਹੈ।
ਲੋ ਜੀ, ਆਹ ਤੁਸੀਂ ਨੰਬਰ ਨੋਟ ਕਰ ਲਓ, ਇਹ ਆਂਟੀ ਦਾ ਨੰਬਰ ਜੇ। ਜੇ ਕਿਸੇ ਨੇ ਜੇ ਕਿਸੇ ਨੇ ਕੋਈ ਸੇਵਾ ਵੀ ਭੇਜਣੀ ਆ ਤੇ ਆਂਟੀ ਨਾਲ ਗੱਲ ਕਰ ਲਓ ਨੰਬਰ ਤੇ। ਤੇ ਕੋਈ ਇਹਦੇ ਵਿੱਚ ਸਾਡਾ ਨੰਬਰ ਨਹੀਂ ਜਿਹਾ ਹੈਗਾ, ਆਂਟੀ ਦਾ ਨੰਬਰ ਆ ਸਾਹਮਣੇ, ਤੁਸੀਂ ਵੇਖ ਸਕਦੇ ਜੀ ਆਂਟੀ ਦਾ ਨੰਬਰ ਆ। ਆਂਟੀ ਨਾਲ ਗੱਲਬਾਤ ਕਰੋ, ਜੇ ਕਿਸੇ ਨੇ ਕੋਈ ਸੇਵਾ ਦੇਣੀ ਹੈ ਤੇ ਆਂਟੀ ਨਾਲ ਸਿੱਧੀ ਗੱਲ ਕਰ ਸਕਦੇ ਹੋ ਤੁਸੀਂ। ਜੇ ਕਿਸੇ ਨੇ ਖਾਣ ਪੀਣ ਵਾਸਤੇ ਉਹਨਾਂ ਦੇ ਐਡਰੈਸ ਤੁਹਾਨੂੰ ਦੱਸਤਾ ਤੇ ਆਂਟੀ ਕੋਲ ਜ਼ਰੂਰ ਪਹੁੰਚੋ ਤੇ ਇਹਨਾਂ ਦੀ ਮਦਦ ਜ਼ਰੂਰ ਕਰੋ। ਆ ਨਾਲ ਛੋਟਾ ਜਿਹਾ ਬੱਚਾ ਹੁੰਦਾ ਵਾ, ਨਾਮ ਕੀ ਪੁੱਤ ਤੇਰਾ?
ਗੁਰਿੰਦਰ ਸਿੰਘ। ਲੋ ਜੀ, ਬੱਚੇ ਦਾ ਨਾਂ ਜੇ ਗੁਰਿੰਦਰ ਸਿੰਘ, ਤੇ ਇਹਨਾਂ ਕੋਲ ਜ਼ਰੂਰ ਆਓ ਇੱਕ ਵਾਰੀ। ਆਂਟੀ, ਆਪਣੇ ਕੋਲ ਕਿਹੜੀ ਕਿਹੜੀ ਚੀਜ਼ ਮਿਲੂਗੀ ਇੱਥੇ?
ਆਪਣੇ ਕੋਲ ਮੈਗੀ ਹੁੰਦੀ ਹੈ, ਸਾਗ, ਮੱਕੀ ਰੋਟੀ ਹੁੰਦੀ ਹੈ, ਦਾਲ ਰੋਟੀ, ਆਲੂ ਮਟਰ ਸਬਜ਼ੀ।
ਅੱਛਾ, ਮੱਕੀ ਦੀ ਰੋਟੀ ਦੇ ਸਾਗ ਇਹ ਸ਼ੁਰੂ ਨਹੀਂ ਜੇ ਕੀਤਾ?
ਸ਼ੁਰੂ ਕਰੀਦਾ, ਬੁਖਾਰ ਚੜ ਗਿਆ ਵੀਰ ਜੀ ਆਪਾਂ ਨੂੰ ਕੱਲ੍ਹ ਪਰਸੋਂ ਦਾ, ਉਹ ਤਾਂ ਨਹੀਂ ਫਿਰ ਆਪਣੇ ਦਾ ਨਹੀਂ ਬਣਿਆ, ਸਾਗ ਨਹੀਂ ਬਣਿਆ।
ਅੱਛਾ ਅੱਛਾ, ਬੁਖਾਰ ਚੜ ਗਿਆ, ਉਹਦੇ ਕਰਕੇ ਨਹੀਂ ਸਾਗ ਬਣਿਆ।
ਹਾਂ, ਨਹੀਂ ਬਣਿਆ।
ਠੀਕ ਹੈ, ਉੱਦਾਂ ਵੈਸੇ ਮੱਕੀ ਦੀ ਰੋਟੀ ਦੇ ਸਾਗ ਤੁਸੀਂ ਸ਼ੁਰੂ ਕਰਤਾ ਵਾ ਇੱਥੇ?
ਉਹਦਾ ਉਹ ਹਾਂ, ਉਹ ਕਰੀਦਾ।
ਤੇ ਉਹ ਕਿੰਨੇ ਦੀ ਪਲੇਟ ਦਿੰਦੇ ਜੇ?
ਉਹ ਸੌ ਰੁਪਏ ਦੀ ਪਲੇਟ ਆ।
ਸੌ ਰੁਪਈਏ ਦੀ। ਕਿੰਨੀਆਂ ਰੋਟੀਆਂ ਨਾਲ?
ਹਾਂ, ਤਿੰਨ ਤਿੰਨ ਰੋਟੀਆਂ ਦੇ ਵਿੱਚ ਮੱਕੀ ਦੇ।
ਦੋ? ਅੱਛਾ, ਤਿੰਨ ਫੁਲਕੇ। ਤੇ ਫੁਲਕੇ ਕਿਹੜੇ ਦਿੰਦੇ ਜੇ ਨਾਲ ਦੇ? ਮੱਕੀ ਦੇ ਤਿੰਨ ਫੁਲਕੇ ਨਾਲ ਸਾਗ, ਤੇ ਹੋਰ ਕੀ ਆਊਗਾ?
ਹਾਂ, ਉਹ ਇਹੋ ਸਾਗ ਤੇ ਮੱਕੀ ਰੋਟੀ ਵਿੱਚ ਮੱਖਣ ਪਾ ਕੇ ਦੇਈਦਾ, ਮੱਖਣ ਦਾ ਤੜਕਾ ਲਾ ਕੇ।
ਲੋ ਜੀ ਪੰਜਾਬੀਓ, ਕਰ ਦਿਓ। ਠੀਕ ਆ, ਲੋ ਜੀ ਪੰਜਾਬੀਓ, ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਇਹ ਆਂਟੀ ਜੀ ਤੇ ਇੱਕ ਇਹਨਾਂ ਦਾ ਬੱਚਾ ਗੁਰਵਿੰਦਰ ਸਿੰਘ ਇਹਨਾਂ ਦਾ ਇੱਥੇ ਹੀ ਹੁੰਦਾ ਜੇ, ਤੇ ਵੱਧ ਤੋਂ ਵੱਧ ਵੀਡੀਓ ਨੂੰ ਕਰੋ ਸ਼ੇਅਰ ਜੋ ਇਹਨਾਂ ਦੀ ਮਦਦ ਹੋ ਸਕੇ। ਮਿਲਦੇ ਆ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਨਾਲ। ਓਕੇ ਜੀ, ਬਾਏ, thank you. Aunty ਜੀ, ਤੁਸੀਂ ਇੱਥੇ ਦੋਨੇ ਜਾਣੇ ਇਕੱਠੇ ਹੁੰਦੇ ਜੀ?
ਹਾਂਜੀ ਹਾਂਜੀ, ਦੋਨੇ ਜਾਣੇ ਵੀ।
ਤੇ ਆਂਟੀ ਜੀ, ਇਹਦੇ ਜਿਹੜੇ ਫਾਦਰ ਉਹ ਕਿੱਥੇ ਨੇ?
ਉਹ ਹੈ ਨਹੀਂ, ਉਹ ਰੱਬ ਦੇ ਘਰ ਦਰਦ ਹੋ ਗਈ।
ਅੱਛਾ, ਡੈਥ ਹੋ ਗਈ ਜੀ ਉਹਨਾਂ ਦੀ।
ਹਾਂਜੀ, ਇਹ ਛੋਟਾ ਜਿਹਾ ਸੀ ਭਾਜੀ ਉਦੋਂ।
ਕਿੰਨਾ ਟਾਈਮ ਹੋ ਗਿਆ? ਅੱਛਾ, ਇਹ ਛੋਟਾ ਜਿਹਾ ਇਹ।
ਹਾਂ,
ਲੋ ਜੀ, ਤੁਸੀਂ ਵੇਖ ਸਕਦੇ ਹੋ ਜੀ, ਜਿਹੜਾ ਛੋਟਾ ਜਿਹਾ ਬੱਚਾ, ਇਹਨਾਂ ਦੇ ਫਾਦਰ ਇਸ ਟਾਈਮ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ, ਤੇ ਜਿਹੜਾ ਛੋਟਾ ਜਿਹਾ ਵੀਰ ਆ ਸਕੂਲ ਤੋਂ ਆ ਕੇ ਆਪਣੀ ਮਾਤਾ ਦੇ ਨਾਲ ਇੱਥੇ ਕੰਮ ਕਰਾਉਂਦਾ ਵਾ, ਤੇ ਫਾਦਰ ਜਿਹੜੇ ਇਹਨਾਂ ਦੀ ਡੈਥ ਹੋ ਚੁੱਕੀ ਆ, ਤੇ ਘਰ ਵੀ ਇਹਨਾਂ ਦਾ ਆਪਣਾ ਹੈਗਾ। ਤੇ ਜੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ, ਜੇ ਤੁਸੀਂ ਨਹੀਂ ਕੁਝ ਕਰ ਸਕਦੇ, ਪੈਸਾ ਨਹੀਂ ਦੇ ਸਕਦੇ, ਵੀਡੀਓ ਨੂੰ ਸ਼ੇਅਰ ਹੀ ਕਰ ਦਿਓ, ਬਸ ਇੰਨਾ ਹੀ ਬੜਾ ਇਹਨਾਂ ਦੇ ਵਾਸਤੇ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੋ ਇਹਨਾਂ ਦੀ ਮਦਦ ਹੋ ਸਕੇ।
ਥੋੜਾ ਬਹੁਤ ਸਾਹ ਕੋ ਦੇ ਦੇਵੇ ਤਾਂ ਵੀ ਇੰਨਾ ਔਖੇ ਸਾਹਮਣੇ ਠੰਡ ਦੇ ਵਿੱਚ ਰਹਿ ਰਹੇ, ਇਹਨੇ ਬਿਮਾਰ ਹੋ ਗਏ ਅੰਦਰ ਰਹਿ ਰਹਿ ਕੇ।
ਜੋ ਤੁਸੀਂ ਵੇਖ ਸਕਦੇ ਜੀ, ਆਂਟੀ ਜੀ ਜਿਹੜੇ ਨਾ, ਆਂਟੀ ਜੀ ਵੱਲ ਵੇਖ ਕੇ ਰੋਣਾ ਆ ਜਾਂਦਾ ਵਾ, ਆਂਟੀ ਵੀ ਰੋਣ ਡੈ ਪਏ ਆ, ਤੇ ਕਿਉਂਕਿ ਆਂਟੀ ਦਾ ਘਰ ਬਾਰ ਜਿਹੜਾ ਨਹੀਂ ਹੈਗਾ। ਤੇ ਆਹ ਤੁਸੀਂ ਸਾਹਮਣੇ ਵੇਖ ਸਕਦੇ, ਇੱਥੇ ਆਂਟੀ ਸੌਂਦੇ ਆ ਸਾਹਮਣੇ, ਤੇ ਆਹ ਤਰਪਾਲ ਉੱਪਰਲੀ ਸਾਈਡ ਤੇ ਕਰ ਲੈਂਦੇ ਆ, ਬਿਸਤਰਾ ਵੀ ਇਹਨਾਂ ਦਾ ਮਗਰਲੀ ਸਾਈਡ ਤੇ ਪਿਆ ਰਿਹਾ, ਛੋਟਾ ਜਿਹਾ ਨਾਲ ਬੱਚਾ ਇਹਨਾਂ ਦਾ। ਤਾਂ ਤੁਹਾਨੂੰ ਅਸੀਂ ਇਹ ਨਹੀਂ ਆਂਦੇ ਵੀ ਇਹਨਾਂ ਨੂੰ ਪੈਸੇ ਦਿਓ, ਇਹਨਾਂ ਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਜੇ ਤੁਸੀਂ ਨਹੀਂ ਮਦਦ ਕਰ ਸਕਦੇ, ਵੀਡੀਓ ਸ਼ੇਅਰ ਕਰ ਦਿਓ, ਜੇ ਕਿਸੇ ਕੋਲ ਪਹੁੰਚ ਜੇ ਤੇ ਅਗਲਾ ਇਹਨਾਂ ਦੀ ਮਦਦ ਕਰ ਸਕਦੇ। ਤੇ ਵੱਧ ਤੋਂ ਵੱਧ ਇਹਨਾਂ ਕੋਲ ਪਹੁੰਚੋ। ਅੰਮ੍ਰਿਤਸਰ ਵਾਲੇ ਦੋ ਨੰਬਰ ਗੇਟ ਦੇ ਵਿੱਚ ਦਰਬਾਰ ਸਾਹਿਬ ਦੇ ਬਿਲਕੁਲ ਲਾਗੇ ਹੁੰਦੇ ਨੇ, ਤੇ ਇਹਨਾਂ ਦੀ ਮਦਦ ਜ਼ਰੂਰ ਕਰੋ।